ਜੇ ਪਟਾਕੇ ਵਾਲੇ ਇੱਥੇ ਆਉਂਦੇ ਹੈਗੇ, ਸਟਾਲਾਂ ਲਾਉਂਦੇ ਆ ਤੇ ਬੜੇ ਲੰਬੇ ਲੰਬੇ ਇੱਥੇ ਖੱਡੇ ਕਰ ਦੇਣੇ ਆ ਉਹਨਾਂ ਨੇ। ਸਾਡਾ ਗਰਾਊਂਡ ਖਰਾਬ ਹੋ ਜਾਊਗਾ, ਸਾਡਾ ਫੁੱਟਬਾਲ ਦਾ ਗਰਾਊਂਡ ਖਰਾਬ ਹੋ ਜੂ, ਸਾਡਾ ਟਰੈਕ ਖਰਾਬ ਹੋ ਜਾਊਗਾ, ਗੰਦ ਪੈ ਜਾਣਾ। ਨੈਚੁਰਲ ਅਸੀਂ ਬੈਠਾਂਗੇ, ਭੁੱਖ ਹੜਤਾਲ ਧਰਨਾ ਕਰਾਂਗੇ ਜੀ। ਹੋਰ ਸਾਡੇ ਕੋਲ ਕੋਈ ਹੱਲ ਹੀ ਨਹੀਂ ਹੈਗਾ। ਆਪਦਾ ਗਰਾਊਂਡ ਬਚਾਉਣਾ, ਆਪਦਾ ਘਰ ਆ ਸਾਡਾ ਜੀ ਇਹ।
ਜਦੋਂ ਬਠਿੰਡੇ 'ਚ ਇੰਨੀਆਂ ਜਗ੍ਹਾ ਪਈਆਂ ਹੈਗੀਆਂ, ਬਹੁਤ ਲੰਬੇ ਟਾਈਮ ਤੇ ਨਹਿਰ ਹੈਗੀ ਹੈ, ਬਾਕੀ ਜਿੱਥੇ ਸੰਡੇ ਸੇਲ ਲੱਗਦੀ ਉੱਥੇ ਵੀ ਲਾਈ ਜਾ ਸਕਦੀ ਹੈ।
ਜਿਹੜਾ ਖੇਡ ਦਾ ਗਰਾਊਂਡ ਹੈ, ਮੇਰੇ ਹਿਸਾਬ ਨਾਲ ਇਹ ਸਿਰਫ ਖੇਡ ਲਈ ਵਰਤਿਆ ਜਾਣਾ ਚਾਹੀਦਾ ਹੈ। ਜਿੰਨੇ ਦਿਨ ਸਟਾਲ ਲੱਗੇਗੀ, ਓਨੇ ਦਿਨ ਖੇਡਾਂ ਵੀ ਬੰਦ ਰਹਿਣਗੀਆਂ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਅਸੀਂ ਖੜੇ ਹਾਂ ਬਠਿੰਡਾ ਦੇ ਖੇਡ ਸਟੇਡੀਅਮ ਵਿੱਚ, ਜਿੱਥੇ ਪਟਾਕਿਆਂ ਦੇ ਅੱਡੇ ਅਲਾਟ ਕੀਤੇ ਗਏ ਆ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਤੇ ਉਸ ਦਾ ਇੱਕ ਨਵਾਂ ਵਿਵਾਦ ਖੜਾ ਹੋ ਗਿਆ। ਔਰ ਜਿਹੜੇ ਇੱਥੋਂ ਖਿਡਾਰੀ ਨੇ ਜਾਂ ਜਿਹੜੇ ਲੋਕ ਨੇ ਜਿਹੜੇ ਗੇਮਾਂ ਕਰਦੇ ਨੇ, ਤੁਹਾਨੂੰ ਨਾਲ ਦੀ ਨਾਲ ਤਸਵੀਰਾਂ ਵੀ ਦਿਖਾਉਂਦੇ ਆ ਵੀ ਛੋਟੇ ਛੋਟੇ ਬੱਚੇ ਇਸ ਗਰਾਊਂਡ ਵਿੱਚ ਐਕਸਰਸਾਈਜ਼ ਕਰਦੇ ਨੇ, ਪ੍ਰੈਕਟਿਸ ਕਰਦੇ ਨੇ, ਤਾਂ ਕਿ ਜਿਹੜੀ ਅੱਗੇ ਦੀ ਜਿਹੜੀ ਸਿਹਤ ਆ ਉਹਨੂੰ ਵੀ ਠੀਕ ਰੱਖਿਆ ਜਾ ਸਕੇ, ਜਾਂ ਜਿਨ੍ਹਾਂ ਨੇ ਕੋਈ ਭਰਤੀ ਹੋਣਾ ਵਾ, ਨਿੱਕੇ ਨਿੱਕੇ ਬੱਚੇ ਆ, ਉਹ ਵੀ ਆਪਦੀ ਰਿਹਰਸਲ ਕਰਦੇ ਨਜ਼ਰ ਆਉਂਦੇ ਨੇ, ਕਿਉਂਕਿ ਉਹ ਤੰਦਰੁਸਤੀ ਲਈ ਖੇਡ ਜਾਂ ਆਪਾਂ ਕਹਿ ਦਈਏ ਐਕਸਰਸਾਈਜ਼ ਬਹੁਤ ਜ਼ਰੂਰੀ ਆ। ਪਰ ਪਟਾਕਿਆਂ ਦੇ ਅੱਡੇ ਇੱਥੇ ਅਲਾਟ ਕਰ ਦਿੱਤੇ ਗਏ ਨੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਅਤੇ ਉਸ ਨੂੰ ਲੈ ਕੇ ਜਿਹੜੇ ਇੱਥੇ ਲੋਕ ਨੇ, ਜਿਹੜੇ ਇੱਥੇ ਸਟੂਡੈਂਟ ਨੇ ਜਾਂ ਵਿਦਿਆਰਥੀ ਨੇ, ਜਿਹੜੇ ਨੌਜਵਾਨ ਇੱਥੇ ਗੇਮਾਂ ਖੇਡਦੇ ਨੇ, ਉਹਨਾਂ ਵੱਲੋਂ ਨਾਰਾਜ਼ਗੀ ਜਤਾਈ ਜਾ ਰਹੀ ਹੈ ਵੀ ਜਿਹੜੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇਹ ਜਿਹੜੇ ਅੱਡੇ ਅਲਾਟ ਕੀਤੇ ਇੱਥੇ ਨਹੀਂ ਅਲਾਟ ਕਰਨੇ ਚਾਹੀਦੇ। ਇਸ ਦਾ ਕਾਰਨ ਇਹ ਆ ਵੀ ਇੱਥੇ ਜਦੋਂ ਉਹ ਟੈਂਟ ਵਗੈਰਾ ਲਾਉਣਗੇ, ਆਪਣੀਆਂ ਸਟਾਲਾਂ ਬਣਾਉਣਗੇ ਤਾਂ ਵੱਡੇ ਵੱਡੇ ਖੱਡੇ ਇੱਥੇ ਪੈ ਜਾਣਗੇ, ਜਿਸ ਕਾਰਨ ਉਹ ਕਹਿੰਦੇ ਤਕਰੀਬਨ 30 ਸਾਲਾਂ ਬਾਅਦ ਜਿਹੜਾ ਇਹ ਗਰਾਊਂਡ ਇਸ ਤਰ੍ਹਾਂ ਮਿਲਿਆ, ਕਿਉਂਕਿ ਪਹਿਲਾਂ ਬੜੀ ਸਮੱਸਿਆ ਆਉਂਦੀ ਸੀ ਲੋਕਾਂ ਨੂੰ, ਜਿਹੜੇ ਇੱਥੇ ਦੇ ਵਿਦਿਆਰਥੀ ਨੌਜਵਾਨ ਸੀ ਤੇ ਗੇਮ ਕਰਦੇ ਸੀ ਜਾਂ ਐਕਸਰਸਾਈਜ਼ ਕਰਦੇ ਸੀ ਤਾਂ ਵੱਡੀ ਸਮੱਸਿਆ ਆਉਂਦੀ ਸੀ। ਪਰ ਹੁਣ ਡਿਪਟੀ ਕਮਿਸ਼ਨਰ ਸ਼੍ਰੀ ਸ਼ੌਕਤ ਅਹਿਮਦ ਪਰੇ ਦੀ ਸਹਿਯੋਗ ਨਾਲ ਜਾਂ ਆਪਾਂ ਕਹਿ ਦਈਏ ਪਦਮਜੀਤ ਸਿੰਘ ਮਹਿਤਾ ਜਿਹੜੇ ਉਹਨਾਂ ਦੇ ਮੇਅਰ ਨੇ ਬਠਿੰਡਾ ਦੇ, ਉਹਨਾਂ ਦੇ ਸਹਿਯੋਗ ਨਾਲ ਇਹ ਜਿਹੜਾ ਗਰਾਊਂਡ ਤਿਆਰ ਕੀਤਾ ਗਿਆ, ਖੇਡ ਸਟੇਡੀਅਮ ਤਿਆਰ ਕੀਤਾ ਗਿਆ। ਪਰ ਹੁਣ ਇੱਥੇ ਅੱਡੇ ਪਟਾਕਿਆਂ ਦੇ ਅੱਡੇ ਜਿਹੜੇ ਅਲਾਟ ਕੀਤੇ ਜਾ ਰਹੇ ਨੇ, ਜਿਸ ਕਾਰਨ ਉਹਨਾਂ 'ਚ ਨਾਰਾਜ਼ਗੀ ਪਾਈ ਜਾ ਰਹੀ ਹੈ। ਔਰ ਇਹਨਾਂ ਨੇ ਜਿਹੜੇ ਇੱਥੇ ਲੋਕ ਨੇ ਜਾਂ ਆਪਾਂ ਕਹਿ ਦਈਏ ਕੋਚ ਨੇ, ਉਹਨਾਂ ਨੇ ਇੱਕ ਤਰ੍ਹਾਂ ਦੀ ਨਾਰਾਜ਼ਗੀ ਜਤਾਈ ਹੈ ਔਰ ਉਹਨਾਂ ਨੇ ਇਹ ਵੀ ਕਿਹਾ ਕਿ ਜੇ ਸਾਡੀ ਇੱਥੋਂ ਮੰਗ ਨਾ ਮੰਨੀ ਗਈ, ਔਰ ਇਹਨਾਂ ਨੇ ਕਿਹਾ ਕਿ ਜਦੋਂ ਸ਼ਹਿਰ ਵਿੱਚ ਵੱਖ-ਵੱਖ ਥਾਵਾਂ ਹੈਗੀਆਂ ਵਾ, ਉੱਥੇ ਅੱਡੇ ਅਲਾਟ ਕੀਤੇ ਜਾ ਸਕਦੇ ਆ, ਬਹੁਤ ਸਾਰੀਆਂ ਜਗ੍ਹਾਵਾਂ ਖਾਲੀ ਪਈਆਂ, ਤੇ ਜਿਹੜਾ ਗਰਾਊਂਡ ਆ ਜਾਂ ਖੇਡ ਸਟੇਡੀਅਮ ਹੈ, ਇੱਥੇ ਹੀ ਕਿਉਂ ਅਲਾਟ ਕੀਤੇ ਗਏ? ਉਹਨਾਂ ਨੇ ਇਹ ਵੀ ਕਿਹਾ ਕਿ ਅਗਰ ਸਾਡੀ ਗੱਲ ਨਾ ਮੰਨੀ ਗਈ ਤਾਂ ਸਾਨੂੰ ਮਜਬੂਰਨ ਧਰਨਾ ਪ੍ਰਦਰਸ਼ਨ ਵੀ ਬਹਿਣਾ ਪੈ ਸਕਦਾ ਨਾ। ਕੀ ਕਹਿੰਦੇ ਨੇ ਇੱਥੋਂ ਦੇ ਵਿਦਿਆਰਥੀ ਜਾਂ ਜਿਹੜੇ ਵਿਅਕਤੀ ਨੇ, ਆਓ ਸੁਣਦੇ ਹਾਂ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਦੁਪਿੰਦਰ ਸਿੰਘ ਹੈ ਜੀ। ਪਹਿਲਾਂ ਤਾਂ ਮੈਂ ਤੁਹਾਡਾ ਸਾਰੇ ਪ੍ਰੈਸ ਵਾਲਿਆਂ ਦਾ ਧੰਨਵਾਦ ਕਰਨਾ ਚਾਹੁੰਦਾ ਹਾਂ ਕਿ ਜਿਨ੍ਹਾਂ ਨੇ ਸਾਡੀ ਇੱਕ ਆਵਾਜ਼ ਤੇ ਇੱਥੇ ਆ ਕੇ ਸਾਡੀ ਗੱਲ ਸੁਣਨ ਦੀ ਪਹਿਲ ਕੀਤੀ, ਜੋ ਇਸ ਸਮੇਂ ਦੀ ਬਹੁਤ ਜ਼ਿਆਦਾ ਲੋੜ ਸੀ।
ਮਾਮਲਾ ਕੀ ਹੈ ਜੀ?
ਮਾਮਲਾ ਇਹ ਹੈ ਜੀ ਕਿ ਸਾਨੂੰ ਬੜੇ ਟਾਈਮ ਤੋਂ ਅਸੀਂ ਸਰਕਾਰਾਂ ਨੂੰ ਬੜਾ ਰਿਕੁਐਸਟ ਕਰਦੇ ਰਹੇ ਹਾਂ, ਬਟ ਇਸ ਵਾਰ ਜੋ ਪਿੱਛੇ ਹੋ ਗਿਆ ਛੱਡੋ, ਇਸ ਵਾਰ ਅਸੀਂ ਮੇਅਰ ਸਾਹਿਬ ਨੂੰ ਰਿਕੁਐਸਟ ਕੀਤੀ, ਪਦਮ ਜੀ ਨੂੰ, ਔਰ ਉਹਨਾਂ ਨੇ, ਡੀਸੀ ਸਾਹਿਬ ਨੇ, ਪ੍ਰਸ਼ਾਸਨ ਨੇ ਔਰ ਮੇਅਰ ਸਾਹਿਬ ਨੇ ਰਲ ਕੇ ਸਾਡੀ ਸੁਣਵਾਈ ਕੀਤੀ ਔਰ ਬਹੁਤ ਹੀ ਸੋਹਣਾ ਸਾਨੂੰ ਇੱਕ ਇੱਥੇ ਕੈਰੀ ਟਰੈਕ ਬਣਾ ਕੇ ਦਿੱਤਾ, ਜਿਸ ਦਾ ਹੁਣ ਫਾਇਦਾ ਫੁੱਟਬਾਲ, ਬਾਕਸਿੰਗ, ਐਥਲੈਟਸ ਨਾ ਜਾ ਕੇ ਹੋਰ ਗੇਮਾਂ ਵਾਲੇ ਬੱਚੇ, ਛੋਟੇ ਛੋਟੇ ਬੱਚੇ, ਜਿਮਨਾਸਟਿਕ, ਸਾਰੇ ਇਸ ਚੀਜ਼ ਦਾ ਫਾਇਦਾ ਤੱਕ ਰਹੇ ਨੇ। ਤੇ ਹੁਣ ਬਹੁਤ ਵਧੀਆ ਮਾਹੌਲ ਬਣਿਆ ਹੋਇਆ। 30 ਸਾਲਾਂ ਬਾਅਦ ਸਾਨੂੰ ਇੱਕ ਗਰਾਊਂਡ ਮਿਲਿਆ, ਜੋ ਬਠਿੰਡੇ ਦੇ ਵਿੱਚ ਗਰਾਊਂਡ ਅੱਜ ਤੱਕ ਨਹੀਂ ਹੈਗਾ। ਜੋ ਸੀ ਉਹ ਪ੍ਰੋਪਰ ਨਹੀਂ ਸੀਗਾ, ਤਿਆਰ ਨਹੀਂ ਸੀਗਾ, ਖੱਡੇ ਸੀ ਬਹੁਤ ਜ਼ਿਆਦਾ। ਤਾਂ ਹੁਣ ਬਹੁਤ ਵਧੀਆ ਟਰੈਕ ਹੈ ਤੇ ਸਾਨੂੰ ਪਤਾ ਲੱਗਿਆ ਕਿ ਇਸ ਬਾਰੇ ਫਿਰ ਪਟਾਕੇ ਵਾਲਿਆਂ ਨੂੰ ਇਹ ਦੇ ਦਿੱਤੀਆਂ ਗਈਆਂ ਸਟਾਲਾਂ, ਤੇ ਜੇ ਪਟਾਕੇ ਵਾਲੇ ਇੱਥੇ ਆਉਂਦੇ ਹੈਗੇ, ਸਟਾਲਾਂ ਲਾਉਂਦੇ ਆ, ਤੇ ਬੜੇ ਲੰਬੇ ਲੰਬੇ ਇੱਥੇ ਖੱਡੇ ਕਰ ਦੇਣੇ ਆ ਉਹਨਾਂ ਨੇ, ਤੇ ਉਹ ਖੱਡੇ ਭਰੇ ਨਹੀਂ ਜਾਣੇ, ਪੂਰਤੀ ਨਹੀਂ ਹੋਣੀ, ਸਾਡਾ ਗਰਾਊਂਡ ਖਰਾਬ ਹੋ ਜਾਊਗਾ, ਸਾਡਾ ਫੁੱਟਬਾਲ ਦਾ ਗਰਾਊਂਡ ਖਰਾਬ ਹੋ ਜਾਊ, ਸਾਡਾ ਟਰੈਕ ਖਰਾਬ ਹੋ ਜਾਊਗਾ, ਗੰਦ ਪੈ ਜਾਣਾ ਤੇ ਬੱਚਿਆਂ ਨੂੰ ਇੰਜਰੀਆਂ ਆਉਣਗੀਆਂ, ਤੇ ਦੁਬਾਰਾ ਇਹ ਗਰਾਊਂਡ ਤਿਆਰ ਨਹੀਂ ਹੋਣਾ। ਤਾਂ ਸਾਡੀ ਇਹ ਬੇਨਤੀ ਹੈ ਪ੍ਰਸ਼ਾਸਨ ਨੂੰ, ਮੰਗ ਆ ਮੇਅਰ ਸਾਹਿਬ ਨੂੰ, ਪ੍ਰਸ਼ਾਸਨ ਨੂੰ ਕਿ ਜੋ ਤੁਸੀਂ ਸਾਨੂੰ ਜਿਵੇਂ ਪਹਿਲਾਂ ਵਾਲੇ ਡੀਸੀ ਸਾਹਿਬ ਨੇ ਬੜਾ ਮਿਹਨਤ ਨਾਲ ਇਹ ਕੰਮ ਕਰਵਾਇਆ ਸੀ, ਹੁਣ ਨਵੇਂ ਡੀਸੀ ਸਾਹਿਬ ਆ ਗਏ, ਉਹਨਾਂ ਕੋਲੇ ਵੀ ਅਸੀਂ ਮੰਗ ਰੱਖਦੇ ਹਾਂ, ਬੇਨਤੀ ਕਰਦੇ ਹਾਂ ਕਿ ਇਹ ਜਿਹੜੇ ਪਟਾਕਿਆਂ ਵਾਲੇ ਅੱਡੇ ਆ, ਇਹ ਅੱਡੇ ਕਿਤੇ ਹੋਰ ਜਗ੍ਹਾ ਦੇਖ ਕੇ, ਕਿਤੇ ਜਿੱਥੇ ਲੱਗਦਾ ਕਿ ਉਹ ਜਗ੍ਹਾ ਦੀ ਲੋੜ ਨਹੀਂ ਹੈਗੀ, ਉੱਥੇ ਲਗਾਏ ਜਾਣ, ਨਾ ਕਿ ਇਹ ਚੱਲਦੇ ਹੋਏ ਇੱਕ ਗਰਾਊਂਡ ਦੇ ਵਿੱਚ, ਜਿਸ ਦਾ ਭਵਿੱਖ ਬੱਚਿਆਂ ਨਾਲ ਜੁੜਿਆ ਹੋਇਆ ਹੈਗਾ। ਇਸ ਕਰਕੇ ਮੈਂ ਡੀਸੀ ਸਾਹਿਬ ਨੂੰ, ਮੇਅਰ ਸਾਹਿਬ ਨੂੰ ਮੰਗ ਰੱਖਦਾ ਹੈਗਾ ਸਾਰਿਆਂ ਵੱਲੋਂ, ਤੇ ਤੁਸੀਂ ਇਹਨਾਂ ਦੇ ਵਿਚਾਰ ਵੀ ਬੱਚਿਆਂ ਦੇ ਲਿਓ, ਹਨਾ।
ਫਿਰ ਵੀ ਲਾ ਇੱਥੇ ਅੱਡੇ ਲਾਏ ਗਏ, ਫਿਰ ਅਗਲਾ?
ਫੇਰ ਜੀ ਅਗਲਾ ਕਦਮ ਨਾ ਚਾਹੁੰਦੇ ਅਸੀਂ, ਜੋ ਨਹੀਂ ਚਾਹੁੰਦੇ ਹੈਗੇ, ਕਿਉਂਕਿ ਅਸੀਂ ਸਰਕਾਰ ਨੂੰ ਬਲੇਮ ਨਹੀਂ ਦੇ ਰਹੇ, ਕਿਉਂਕਿ ਸਰਕਾਰ ਨੇ ਸਾਨੂੰ ਟਰੈਕ ਬਣਾ ਕੇ ਦਿੱਤਾ ਗਾ, ਮੇਅਰ ਸਾਹਿਬ ਨੇ ਟਰੈਕ ਬਣਾ ਕੇ ਦਿੱਤਾ ਹੈ। ਅਸੀਂ ਸਿਰਫ ਪ੍ਰਸ਼ਾਸਨ ਕੋਲੇ ਮੰਗ ਰੱਖ ਰਹੇ ਹਾਂ ਕਿ ਸਾਡੀ ਸੁਣਵਾਈ ਹੋਵੇ। ਜੇ ਸਾਡੀ ਸੁਣਵਾਈ ਨਹੀਂ ਹੁੰਦੀ, ਸਾਡਾ ਟਰੈਕ ਖਤਮ ਹੁੰਦਾ, ਸਾਡਾ ਗਰਾਊਂਡ ਖਤਮ ਹੁੰਦਾ, ਨੈਚੁਰਲ ਅਸੀਂ ਬੈਠਾਂਗੇ, ਭੁੱਖ ਹੜਤਾਲ ਧਰਨਾ ਕਰਾਂਗੇ ਜੀ। ਹੋਰ ਸਾਡੇ ਕੋਲੇ ਕੋਈ ਹੱਲ ਹੀ ਨਹੀਂ ਹੈਗਾ। ਆਪਦਾ ਗਰਾਊਂਡ ਬਚਾਉਣਾ, ਆਪਦਾ ਘਰ ਆ ਸਾਡਾ ਜੀ, ਇਹ ਸਾਡੇ ਬੱਚਿਆਂ ਦਾ ਭਵਿੱਖ ਹੈ। ਜੇ ਇਹ ਖਤਮ ਹੋ ਗਿਆ, ਫਿਰ ਅਸੀਂ ਕਿੱਥੇ ਜਾਵਾਂਗੇ? ਸਾਡੇ ਬੱਚੇ ਕਿੱਥੇ ਜਾਣਗੇ?
ਕੀ ਕਹਿਣਾ ਚਾਹੋਗੇ, ਅੱਜ ਜਿਹੜੇ ਸਟੇਡੀਅਮ 'ਚ ਇਕੱਠੇ ਹੋਏ, ਕੀ ਕਾਰਨ?
ਸਟੇਡੀਅਮ ਜਿਹੜਾ ਅੱਜ ਇਕੱਠ ਹੋਇਆ ਜੀ, ਮੇਨ ਤਾਂ ਜਿਹੜੇ ਪਟਾਕੇ ਲੱਗਦੇ ਆ, ਵਾਰੀ ਇੱਥੇ ਸਟਾਲਾਂ ਲੱਗਦੀਆਂ ਹੈਗੀਆਂ ਜੀ, ਉਹਦਾ ਲਗਾਤਾਰ ਇਹ 4 ਤੋਂ 5 ਦਿਨ ਬੁੱਕ ਹੋ ਜਾਣਗੇ ਜੀ। ਜਿਹੜੇ ਬੱਚੇ ਤਿਆਰੀ ਕਰਦੇ, ਡੇਲੀ ਗੇਮ ਖੇਡਦੇ ਆ, ਜਿਮਨਾਸਟਿਕ ਕਰਦੇ ਆ, ਫੁੱਟਬਾਲ ਖੇਡਦੇ ਆ, ਵਾਲੀਬਾਲ ਖੇਡਦੇ ਆ ਜੀ, ਉਹ 3 ਤੋਂ 4 ਦਿਨ ਸਾਡੇ ਖਰਾਬ ਹੋ ਜਾਣਗੇ ਜੀ। ਦੂਜੀ ਗੱਲ, ਕੁਝ ਬੱਚੇ ਇੱਥੇ ਟਰਾਇਲ ਦੇ ਰਹੇ ਆ, ਆਪਣੇ ਪੁਲਿਸ ਦੇ ਕਰ ਰਹੇ ਆ ਤਿਆਰੀ, ਉਹਨਾਂ ਨੂੰ ਵੀ ਦਿੱਕਤ ਆ ਜਾਣੀ ਹੈ ਜੀ। ਵੱਡੀ ਗੱਲ ਇਹ ਹੈ ਜੀ, ਜਦੋਂ ਬਠਿੰਡੇ 'ਚ ਇੰਨੀਆਂ ਜਗ੍ਹਾ ਪਈਆਂ ਹੈਗੀਆਂ, ਬਹੁਤ ਲੰਬੇ ਟਾਈਮ ਤੇ ਨਹਿਰ ਹੈਗੀ ਹੈ, ਬਾਕੀ ਜਿੱਥੇ ਸੰਡੇ ਸੇਲ ਲੱਗਦੀ ਉੱਥੇ ਵੀ ਲਾਈ ਜਾ ਸਕਦੇ ਆ, ਹੋਰ ਬੜੀ ਜਗ੍ਹਾ ਹੈਗੀ ਹੈ, ਇੱਕ ਸਟੇਡੀਅਮ ਹੀ ਹੈ ਜਿਹੜਾ ਇਹਨਾਂ ਕੋਲ ਆਈ ਬੁੱਕ ਕਰ ਲੈਂਦੇ ਆ ਜੀ। ਪਿਛਲੀ ਵਾਰ ਬਹੁਤ ਦਿੱਕਤ ਆਈ ਸੀਗੀ ਜੀ। ਇਸ ਕਰਕੇ ਸਾਰਿਆਂ ਨੇ ਅਸੀਂ ਇਸ ਲਈ ਇਕੱਠ ਕੀਤਾ ਅੱਜ ਕਿ ਇਹਦਾ ਵਿਰੋਧ ਕਰਦੇ ਆ। ਵਿਰੋਧ ਤਾਂ ਦੇਖੋ ਕੀ ਹੈ ਜੀ, ਅਸੀਂ ਸਿਰਫ ਆਪਦੀ ਅਪੀਲ ਕਰ ਸਕਦੇ ਆ ਵੀ ਇੱਥੇ ਬੱਚਿਆਂ ਦਾ ਭਵਿੱਖ ਹੈ ਜਿਹੜਾ, ਉਹਦੇ ਨਾਲ 4 ਤੋਂ 5 ਦਿਨ ਜਿਹੜੇ ਹੈਗੇ ਉਹਨਾਂ ਦੇ ਖਰਾਬ ਹੋ ਜਾਣਗੇ ਜੀ।
ਉਹਨੇ ਮੁੱਖ ਮੰਤਰੀ ਸਾਹਿਬ ਨੇ 3000 ਸਟੇਡੀਅਮ ਦਾ ਉਦਘਾਟਨ ਕੀਤਾ ਹੈਗਾ।
ਹਾਂਜੀ ਹਾਂਜੀ।
ਤੇ ਇੱਕ ਪਾਸੇ ਕਹਿੰਦੇ ਵੀ ਖੇਡ ਖੇਡਾਂ ਨੂੰ ਪ੍ਰਮੋਟ ਕਰੀਏ, ਦੂਜੇ ਪਾਸੇ ਆ ਜਿਹੜਾ ਅੱਜ ਅੱਡੇ ਲੱਗ ਰਿਹਾ ਉਹ ਪਟਾਕੇ ਦੇ।
ਬਿਲਕੁਲ ਜੀ, ਬਿਲਕੁਲ ਜੀ। ਇੱਥੇ ਪਾਣੀ ਦਾ ਪ੍ਰਬੰਧ ਹੀ ਨਾ ਹੋਵੇ ਜਾਂ ਗਰਾਊਂਡ ਦਾ ਹੀ ਨਾ ਹੋਵੇ ਤੇ ਫਿਰ ਸਟੇਡੀਅਮ ਦਾ ਵੀ ਕੀ ਰਹਿ ਗਿਆ ਜੀ? ਫਿਰ ਤਾਂ ਕਿਤੇ ਵੀ ਖੇਡ ਸਕਦਾ ਬੰਦਾ ਜੀ। ਮੇਨ ਤਾਂ ਜਿਹੜੀ ਜਗ੍ਹਾ ਹੈਗੀ ਹੈ, ਪਟਾਕੇ ਜਿਹੜੇ ਇੰਨੇ ਕਿੰਨੇ ਕੁ ਲਾਜ਼ਮੀ ਹੈਗੇ ਆ। ਇੱਕ ਪਾਸੇ ਤਾਂ ਵਿਰੋਧ ਹੋ ਰਿਹਾ ਜੀ, ਪ੍ਰਦੂਸ਼ਣ ਵੱਧਦਾ, ਇਹ ਹੈ ਉਹ ਹੈ, ਇਹ ਤਾਂ ਫਿਰ ਕਿਤੇ ਵੀ ਸਟਾਲ ਲਾ ਸਕਦੇ ਆ, ਦੁਕਾਨਾਂ ਪ੍ਰਾਈਵੇਟ ਹੋ ਸਕਦੀਆਂ ਜੀ। ਅੱਜ ਆਪਣੇ ਸੰਡੇ ਸੇਲ ਦੀ ਜਗ੍ਹਾ ਹੈਗੀ ਹੈ, ਨਹਿਰ ਤੇ ਲਾ ਲੈਣ, ਕਿਤੇ ਵੀ ਜਗ੍ਹਾ ਲਾ, ਸਟੇਡੀਅਮ ਕਿਉਂ ਬੁੱਕ ਕੀਤਾ ਜਾਂਦਾ? ਮੈਂ ਤਾਂ ਇਹ ਨਹੀਂ ਸਮਝ ਆ ਰਹੀ।
ਕਿੰਨੇ ਕੁ ਸਾਲ ਬਾਅਦ ਇਹ ਟਰੈਕ ਮਿਲਿਆ ਸੀਗਾ ਸੁਣੋ ਜੀ?
ਮਤਲਬ ਜੀ?
ਟਰੈਕ ਕਿੰਨੇ ਕੁ ਸਾਲ ਬਾਅਦ ਬਣਿਆ?
ਬਹੁਤ ਲੰਬੇ ਟਾਈਮ ਬਾਅਦ ਇੰਨਾ ਸੋਹਣਾ ਟਰੈਕ ਬਣਿਆ ਜੀ ਅੱਗੇ ਨਾਲੋਂ। ਪਹਿਲਾਂ ਤਾਂ ਸੀਗਾ ਬਿਲਕੁਲ ਪੱਥਰ ਵਰਗਾ ਸੀਗਾ ਜੀ। ਐਤਕੀਂ ਮੁਰੰਮਤ ਕੀਤੀ ਹੈ, ਬਹੁਤ ਵਧੀਆ। ਡੀਐਸਓ ਸਾਹਿਬ ਵੀ ਗੱਲ ਸੁਣਦੇ ਸਾਡੀ, ਤਾਂ ਐਤਕੀਂ ਜਿਹਦਾ ਆਹ ਦਿੱਕਤ ਆ ਰਹੀ ਹੈ, ਥੋੜਾ ਜਿਹਾ ਸਾਨੂੰ ਬਹੁਤ ਮਹਿਸੂਸ ਹੋ ਰਿਹਾ ਜੀ।
ਲੱਗਦਾ ਵੀ ਪਹਿਲਾਂ ਦੀ ਤਰ੍ਹਾਂ ਫਿਰ ਹੋ ਜੂਗਾ ਜੇ ਲੱਗ ਗਈਆਂ ਸਟਾਲਾਂ?
ਮਤਲਬ?
ਜੇ ਸਟਾਲਾਂ ਲੱਗ ਗਈਆਂ ਪਹਿਲਾਂ ਦੀ ਤਰ੍ਹਾਂ ਫਿਰ ਹਾਲਾਤ ਹੋ ਜਾਣਗੇ।
ਉਹ ਤਾਂ ਹੋਈ ਜਾਣੇ।
ਮੇਰਾ ਨਾਮ ਪੂਜਾ ਹੈ।
ਕੀ ਕਹਿਣਾ ਚਾਹੋਗੇ, ਜਿਹੜਾ ਇੱਥੇ ਗਰਾਊਂਡ ਹੈਗਾ, ਇੱਥੇ ਬੱਚੇ ਖੇਡਣ ਆਉਂਦੇ, ਪਰ ਇੱਥੇ ਸਟਾਲਾਂ ਲੱਗ ਰਹੀਆਂ?
ਨਹੀਂ, ਇਹ ਐਕਚੁਅਲੀ ਜਿਹੜਾ ਖੇਡ ਦਾ ਗਰਾਊਂਡ ਹੈ, ਮੇਰੇ ਹਿਸਾਬ ਨਾਲ ਇਹ ਸਿਰਫ ਖੇਡ ਲਈ ਵਰਤਿਆ ਜਾਣਾ ਚਾਹੀਦਾ ਹੈ, ਕਿਉਂਕਿ ਪਟਾਕੇ ਨੇ, ਜਦੋਂ ਸਟਾਲ ਲਗਾਉਣਗੇ ਤਾਂ ਪਾਈਪਾਂ ਵੀ ਲਗਾਉਂਦੇ ਨੇ, ਕੰਚ ਵੀ ਟੁੱਟਦਾ ਹੈ ਔਰ ਬਹੁਤ ਸਾਰਾ ਕਚਰਾ ਹੁੰਦਾ ਹੈ। ਔਰ ਜਿਹੜਾ ਜਿੰਨੇ ਦਿਨ ਸਟਾਲ ਲੱਗੇਗੀ, ਓਨੇ ਦਿਨ ਖੇਡਾਂ ਵੀ ਬੰਦ ਰਹਿਣਗੀਆਂ। ਇੱਕ ਵੈਸੇ ਵੀ ਬਲਾਕ ਦੀਆਂ, ਡਿਸਟ੍ਰਿਕਟ ਦੀਆਂ ਵੱਖ-ਵੱਖ ਖੇਡਾਂ ਚੱਲ ਰਹੀਆਂ ਨੇ, ਤਾਂ ਬੱਚਿਆਂ ਦੀ ਪ੍ਰੈਕਟਿਸ ਤੇ ਵੀ ਇਸ ਚੀਜ਼ ਦਾ ਬਹੁਤ ਅਸਰ ਪਏਗਾ। ਤਾਂ ਮੇਰੇ ਅਕੋਰਡਿੰਗ ਇਹ ਪਟਾਕਿਆਂ ਦੀਆਂ ਜੋ ਸਟਾਲ ਨੇ, ਕਿਸੇ ਹੋਰ ਖੁੱਲੀ ਜਗ੍ਹਾ ਤੇ ਪ੍ਰਸ਼ਾਸਨ ਨੂੰ ਇਸ ਚੀਜ਼ ਦਾ ਪ੍ਰਬੰਧ ਕਰਨਾ ਚਾਹੀਦਾ ਹੈ।
ਲੱਗਦਾ ਨਹੀਂ ਵੀ ਜਿਵੇਂ 30 ਸਾਲ ਬਾਅਦ ਮਸਾਂ ਹੀ ਟਰੈਕ ਮਿਲਿਆ ਸੀ ਆਪਾਂ ਨੂੰ ਤੇ ਮੁੜ ਕੇ ਉਹੀ ਹਾਲਾਤ ਫਿਰ ਹੋ ਜਾਣਗੇ ਜੀ?
ਕਿਉਂਕਿ ਚੀਜ਼ ਇੱਕ ਵਾਰੀ ਬਣ ਜਾਂਦੀ ਹੈ, ਫਿਰ ਉਹਦੀ ਰਿਪੇਅਰ ਬੜੀ ਮੁਸ਼ਕਿਲ ਹੁੰਦੀ ਹੈ ਔਰ ਖੱਡੇ ਪੈ ਗਏ, ਬੱਚਾ ਗਿਰ ਜਾਂਦਾ ਹੈ। ਛੋਟੇ ਛੋਟੇ ਤੁਸੀਂ ਦੇਖੋ ਬੱਚੇ ਆ ਰਹੇ ਨੇ ਸਾਰੇ ਇੱਥੇ, ਤਾਂ ਇਸ ਚੀਜ਼ ਲਈ ਬੱਚਿਆਂ ਲਈ ਤਾਂ ਇਹ ਚੰਗੀ ਗੱਲ ਨਹੀਂ ਹੈ ਪਟਾਕਿਆਂ ਦੀ ਸਟਾਲ ਇੱਥੇ ਲਗਾਉਣਾ।
ਕੀ ਨਾਮ ਹੈ ਜੀ?
ਮੇਰਾ ਨਿਮਰਤ ਕੌਰ ਨਾਮ ਹੈ, ਮੈਂ ਬਾਕਸਿੰਗ ਖੇਡਦੀ ਹਾਂ।
ਕੀ ਕਹਿਣਾ ਚਾਹੁੰਦੇ ਜਿਹੜੇ ਪਟਾਕਿਆਂ ਦੇ ਅੱਡੇ ਲਗਾਏ?
ਨਹੀਂ, ਪਟਾਕੇ ਮਤਲਬ ਸਟੋਲਾਂ ਇੱਥੇ ਨਹੀਂ ਲਾਉਣੀਆਂ ਚਾਹੀਦੀਆਂ। ਸਾਡਾ ਹਾਲ ਮਤਲਬ ਸਟੇਡੀਅਮ ਕਾਫੀ ਚਿਰ ਬਾਅਦ ਬਣਿਆ ਤੇ ਇਹ ਖਰਾਬ ਹੋ ਜਾਊਗਾ ਤੇ ਫਿਰ ਸਾਡੇ ਇੰਨੇ ਦਿਨ ਪ੍ਰੈਕਟਿਸ ਤੋਂ ਵੀ ਉਹ ਹੋ ਜਾਊਗੀ, ਗੈਪ ਪੈ ਜਾਊਗਾ ਪ੍ਰੈਕਟਿਸ ਦੇ ਵਿੱਚ ਵੀ।
ਲੱਗਦਾ ਵੀ ਖੇਡਾਂ ਜ਼ਰੂਰੀ ਹੈ ਜਾਂ ਪਟਾਕੇ ਜ਼ਰੂਰੀ ਹੈ?
ਆਫ ਕੋਰਸ ਸਪੋਰਟਸ ਜ਼ਰੂਰੀ ਹੈ, ਪਟਾਕੇ ਨਹੀਂ ਚਲਾਉਣੇ ਚਾਹੀਦੇ ਨਾ, ਏਅਰ ਪੋਲਿਊਸ਼ਨ ਇੰਨਾ ਹੁੰਦਾ ਹੈ। ਹਾਂਜੀ, ਤੇ ਮਠਾਈਆਂ ਵਗੈਰਾ ਕਾਫੀ ਕੁਝ ਹੈ ਇੰਜੋਏ ਕਰਨ ਨੂੰ, ਤੁਸੀਂ ਉਹ ਕਰੋ, ਫਾਇਰ ਕ੍ਰੈਕਰਸ ਨਹੀਂ ਚਲਾਉਣੇ ਚਾਹੀਦੇ।
ਲੱਗਦਾ ਭਵਿੱਖ ਖਰਾਬ ਹੁੰਦਾ ਹੈ ਨਾ ਜਿਸ ਤਰ੍ਹਾਂ ਟਰੈਕ?
ਹਾਂਜੀ, ਇੰਨਾ ਗੈਪ ਪੈਂਦਾ ਗੇਮਾਂ ਦੇ ਵਿੱਚ ਹੈ ਨਾ, ਸਟੇਡੀਅਮ ਬੰਦ ਹੋ ਜਾਊਗਾ ਇੱਕ ਟਾਈਪ ਨਾਲ ਜੇ ਸਟੋਲਾਂ ਲੱਗ ਗਈਆਂ, ਗੱਡੇ ਪੈ ਜਾਣਗੇ ਸਟੋਲਾਂ ਲਾਉਣ ਨਾਲ, ਤਾਂ ਕਰਕੇ।